Ludhiana West ਦੇ ਇੰਚਾਰਜ ਸ਼੍ਰੀ ਬਨਾਰਸ ਖੰਨਾ, ਐਕਸ ਐਮਐਲ ਉਹਨਾਂ ਦੇ ਨਾਲ ਭੰਡਾਰੀ ਜੀ, ਚੰਨੀ ਸਾਹਿਬ ਤੇ ਸਾਡੇ ਸ਼ਹਿਰ ਦੇ ਬਹੁਤ ਹੀ ਪ੍ਰੈਜ਼ੀਡੈਂਟ ਸ੍ਰੀ ਰਜਨੀਸ਼ ਧੀਮਾਨ ਜੀ, ਭੈਣ ਜੀ ਸੁਨੀਤਾ ਜੀ। ਤੇ ਹੁਣ ਮੈਂ ਆਸ਼ਾ ਖੰਨਾ ਦਾ ਕਿ ਜਿਹੜਾ ਬਹੁਤ ਹੀ ਇੰਪੋਰਟੈਂਟ ਅੱਜ ਦਾ ਹੈਗਾ, ਉਹਦੇ ਬਾਰੇ ਸਾਰਿਆਂ ਨੂੰ ਜਾਣੂ ਕਰਵਾਉਣ।
ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਨਾਲ ਤੀਜੀ ਵਾਰ ਇੰਟਰੈਕਟ ਕਰ ਰਿਹਾ ਔਰ ਬੜੀ ਖੁਸ਼ੀ ਹੈ ਕਿ ਤੁਸੀਂ ਜਿਹੜੀ ਗੱਲ ਅਸੀਂ ਕਹਿੰਦੇ ਆ, ਉਹਨੂੰ ਅੱਛੀ ਤਰ੍ਹਾਂ ਡਿਸਪਲੇ ਵੀ ਕਰਦੇ ਹੋ ਔਰ ਲੋਕਾਂ ਤੱਕ ਪਹੁੰਚਾਉਂਦੇ ਵੀ ਹੋ। ਇਸ ਕਰਕੇ ਤੁਹਾਡਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਅੱਜ ਦਾ ਇਸ਼ੂ ਬੜਾ ਅਲੱਗ ਤਰ੍ਹਾਂ ਦਾ ਇਸ਼ੂ ਹੈ ਔਰ ਬਹੁਤ ਇੰਪੋਰਟੈਂਟ ਇਸ਼ੂ ਹੈ। ਅਲੱਗ ਤਰ੍ਹਾਂ ਦਾ ਇਸ ਕਰਕੇ ਹੈ ਕਿ ਅਸੀਂ ਇਹ ਲੋਕਾਂ ਦੇ ਧਿਆਨ 'ਚ ਗੱਲ ਲਿਆ ਕਿ ਸਰਕਾਰ ਲਾਅ ਐਂਡ ਆਰਡਰ ਤੇ ਬਿਲਕੁਲ ਫੇਲ ਹੈ। ਚੋਰੀਆਂ, ਡਕੈਤੀ, ਮਰਡਰ ਕੁਝ ਹੋਇਆ, ਉਹਦੇ ਬਾਰੇ ਅਸੀਂ ਵਾਰ-ਵਾਰ ਤੁਹਾਡੇ ਜਾਂਦੇ ਆ, ਉਹ ਤੁਸੀਂ ਛਾਪਦੇ ਹੋ। ਲੇਕਿਨ ਕੀ ਜਿਹਨਾਂ ਲੋਕਾਂ ਉੱਤੇ ਵੀ ਮੁਕੱਦਮੇ, ਉਹਨਾਂ ਨੂੰ ਕਰਕੇ ਉਹ ਵੀ ਇਲੈਕਸ਼ਨ ਦੇ ਸ਼ਾਮਲ ਕਰਕੇ ਚਾਹੁੰਦੀ ਹੈ। ਅਸੀਂ ਇਲਜ਼ਾਮ ਲਾਇਆ, ਉਹਨੂੰ ਮੰਨਣਾ ਚਾਹੁੰਦੀ ਕਿ ਅਸੀਂ ਕਰ ਰਹੇ ਹਾਂ ਇਸ ਗੁੰਡਾਗਰਦੀ। ਦੋ ਐਸੀ ਜੁਆਇਨਿੰਗ ਨੇ, ਉਹ ਸਾਡੇ ਇੱਥੇ ਦੇ ਜਿਹੜੇ ਕੈਂਡੀਡੇਟ ਹੈ ਹਰਭਜਨ ਸਿੰਘ, ਜਿਹੜੇ ਐਮਪੀ ਵੀ, ਉਹਨਾਂ ਨੇ ਕਰਵਾਈਆਂ। ਪਹਿਲੀ ਹੈ ਇੱਕ ਸੰਦੀਪ ਲੁਧਿਆਣੇ ਦੇ ਵਿੱਚ, ਜਿਨ੍ਹਾਂ ਦੇ ਉੱਤੇ ਰਜਿਸਟਰਡ ਨੇ, ਅਰੋੜਾ ਜੀ ਦੀ ਹਾਜ਼ਰੀ ਔਰ ਹਰਭਜਨ ਸਿੰਘ ਦੀ ਹਾਜ਼ਰੀ ਸ਼ਾਮਲ ਹੋਏ। ਕੀ ਇੰਡੀਕੇਸ਼ਨ ਹੈ? ਕਿਆ ਉਹਨਾਂ ਲੋਕਾਂ ਨੇ ਵੋਟ ਤੋਂ ਉਹਨਾਂ ਨੂੰ ਇਨਕਾਰ ਕਰਤਾ? ਕਿਆ ਅਸੀਂ ਦੂਸਰਾ, ਆਮ ਆਦਮੀ ਪਾਰਟੀ ਦੇ ਸੀਐਮ ਦੇ ਜਿਹੜੇ ਓਐਸਡੀ ਨੇ ਰਾਜਵੀਰ, ਉਹਨਾਂ ਨੇ ਜਿਹੜੀ ਜੁਆਇਨਿੰਗ ਕਰਾਈ ਹੈ, ਉਹਨਾਂ ਨਾਲ ਫੋਟੋ ਵੀ ਹੋਈ ਹੈ। ਉਹ ਜਿਨ੍ਹਾਂ ਉੱਤੇ ਵੀ ਕੇਸ ਨੇ ਉਹ ਰਜਿਸਟਰਡ ਨੇ। ਉਹ ਜੁਆਇਨਿੰਗ ਦੇ ਨਾਲ ਮੈਂ ਹੁਣ ਸਵੇਰ ਦਾ ਰੈਲੀਆਂ ਕਰ ਰਿਹਾ, ਸੋਸ਼ਲ ਮੀਡੀਆ ਤੇ ਇਹ ਖਬਰਾਂ ਫਲੈਸ਼ ਹੋਈਆਂ ਨੇ, ਲੋਕਾਂ ਨੇ ਪੁੱਛਣਾ ਸ਼ੁਰੂ ਕੀਤਾ, ਕਿਆ ਹੁਣ ਅਸੀਂ ਖਾਸ ਤੌਰ ਤੇ ਵੈਸਟ ਦੇ ਲੋਕ ਸੁਰੱਖਿਅਤ ਹੈ? ਸਾਡੀ ਸੁਰੱਖਿਆ ਜਿਹੜੀ ਸਰਕਾਰ ਨਹੀਂ ਕਰ ਸਕੀ, ਹੁਣ ਗੈਂਗਸਟਰ ਨੂੰ ਜੁਆਇਨ ਕਰਕੇ ਸਾਨੂੰ ਡਰਾ ਕੇ ਕਿਆ ਵੋਟਾਂ ਲੈਣਾ ਚਾਹੁੰਦੇ ਨੇ? ਸੋ ਅੱਜ ਇਹ ਪ੍ਰਸ਼ਨ ਲੋਕਾਂ ਦੇ ਮਨ 'ਚ ਪੈਦਾ ਹੋ ਗਿਆ ਕਿ ਸਾਡੀ ਸਿਕਿਉਰਿਟੀ ਜਿਹੜੀ ਹੈ ਉਹ ਬਿਲਕੁਲ ਤਾਰ-ਤਾਰ ਹੋ ਰਹੀ ਹੈ, ਅਸੀਂ ਬਿਲਕੁਲ ਇਨਸੇਫ ਜਿਹੜੇ ਹੈ, ਅਨਸੇਫ ਜਿਹੜੇ ਹੈ ਹੋ ਚੁੱਕੇ ਹਾਂ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੇ ਇਸ ਕੰਡਕਟ ਨੂੰ ਜਿੱਥੇ ਕੰਡੈਮ ਕਰਦੀ ਹੈ, ਉੱਥੇ ਪੁੱਛਦੀ ਹੈ ਕਿ ਕੀ ਲੋੜ ਪਈ ਸੀ, ਤੁਹਾਡਾ ਕੀ ਗੁਜ਼ਾਰਾ ਨਹੀਂ ਹੁੰਦਾ ਸੀ ਕਿ ਤੁਸੀਂ ਗੈਂਗਸਟਰ ਜਿਹੜੇ ਹੈ ਉਹ ਸ਼ਾਮਲ ਕਰਕੇ ਲੋਕਾਂ ਦੇ ਮਨ ਦੇ ਵਿੱਚ ਦਹਿਸ਼ਤ ਤੇ ਡਰ ਪਾਇਆ। ਦੂਸਰਾ ਵਿਸ਼ੇ ਜੇ ਤੁਹਾਡੇ ਨਾਲ, ਸਾਡੇ ਨਾਲ, ਸਾਰੇ ਪੰਜਾਬ ਨਾਲ ਸਾਂਝਾ ਹੈ। ਅੱਜ ਫੇਰ ਸਵੇਰੇ ਸਾਰੇ ਪੈਟਰੋਲ ਪੰਪਸ ਦੇ ਓਨਰਸ ਨੂੰ ਫੋਨ ਆ ਗਏ ਨੇ ਕਿ ਤੁਹਾਡਾ ਜਿਹੜਾ ਵੈਟ ਹੈ ਪੈਟਰੋਲ ਤੇ ਉਹ 75 ਪੈਸੇ ਵੱਧ ਗਿਆ। ਇਲੈਕਸ਼ਨ 75 ਪੈਸੇ ਪੈਟਰੋਲ ਤੇ ਰੇਟ ਵੈਟ ਜਿਹੜਾ ਹੈ ਉਹ ਸਰਕਾਰ ਨੇ ਅੱਜ ਸਵੇਰੇ ਵੈਰੀਫਾਈ ਕਰ ਲਈਓ। ਮੈਨੂੰ ਤਾਂ ਪੈਟਰੋਲ ਓਨਰਸ ਦਾ ਫੋਨ ਆਇਆ ਕਿ ਮੈਂ ਫਿਰ ਨੋਟੀਫਿਕੇਸ਼ਨ, ਕਹਿੰਦੇ ਨੋਟੀਫਿਕੇਸ਼ਨ ਫੋਨ ਆਇਆ ਸਾਨੂੰ ਕਿ ਤੁਸੀਂ ਆਪਣੀ ਜਿਹੜੀ ਵੀ ਕਲੈਕਸ਼ਨ ਕਰਨੀ ਹੈ ਉਹ 75 ਪੈਸੇ ਐਡ, ਮਤਲਬ ਜਲਦੀ ਤੇ ਤੇਲ ਪਾਣਾ, ਉਹ ਕੰਮ ਅੱਜ ਸਰਕਾਰ ਨੇ ਕੀਤਾ। ਮਹਿੰਗਾਈ ਅੱਗੇ ਪੰਜਾਬ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਹੈ, ਗਰਮੀ ਨਾਲ ਬੁਰਾ ਹਾਲ ਹੈ ਔਰ ਦੂਸਰੇ ਪਾਸੇ ਰੇਟ ਵਧਾ ਕੇ ਔਰ ਗੈਂਗਸਟਰ ਨੂੰ ਸ਼ਾਮਲ ਕਰਕੇ ਪੰਜਾਬ ਦੀ ਰਾਜਨੀਤੀ 'ਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਚਿਹਰਾ ਆ ਉਹ ਨੰਗਾ ਕਰਤਾ, ਉਹ ਬੇਨਕਾਬ ਹੋ ਗਏ ਨੇ ਕਿ ਉਹਨਾਂ ਦੀ ਨੀਅਤ ਕੀ ਹੈ, ਉਹ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਸਾਫ਼ ਹੋ ਗਈ।
ਅੱਜ ਬਿਜਲੀ ਦੇ ਰੇਟ ਵੀ ਵਧਾ ਦਿੱਤੇ ਇੰਡਸਟਰੀ ਦੇ। ਪੰਜਾਬ ਸਰਕਾਰ ਨੇ ਬਿਜਲੀ ਰੇਟ ਵੀ ਵਧਾਏ ਆ।
ਰਾਜੇ, ਮੈਂ ਦੱਸਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਨੋਟੀਫਿਕੇਸ਼ਨ ਮੰਗੀ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਫੋਨ ਆਇਆ ਸਾਡੇ ਆਫਿਸ ਤੋਂ ਕਿ ਜਿਹੜੀ ਵੀ ਹੁਣ ਤੁਸੀਂ ਪੈਟਰੋਲ ਦੀ ਪੇਮੈਂਟ ਕਰਨੀ ਹੈ ਵੈਟ ਦੀ, ਉਹ 75 ਪੈਸੇ ਪਲੱਸ ਕਰਕੇ ਕਰਨੀ ਹੈ।
ਖੰਨਾ ਜੀ, ਜਿਹੜੇ ਤੁਸੀਂ ਕਹਿੰਦੇ ਗੈਂਗਸਟਰ ਸ਼ਾਮਲ ਕੀਤੇ ਨੇ, ਕੋਈ ਪੀਓ ਵੀ ਹੈਗਾ ਇਹਨਾਂ ਦੇ ਵਿੱਚੋਂ? ਕੋਈ ਕੇਸ ਕਿਹੜੇ ਕਿਹੜੇ ਨੇ? ਤੁਸੀਂ ਉਹਨਾਂ ਨੂੰ ਗੈਂਗਸਟਰ ਕਿਹਾ, ਕਿਹੜੇ ਕਿਹੜੇ ਮਾਮਲੇ ਨੇ, ਥੋੜਾ ਇਹ ਵੀ ਬਰੀਫ ਕਰ ਦਿਓ।
ਦੇਖੋ 10-12 ਕੇਸ ਐਸੀ ਜਾਣਕਾਰੀ, ਕੁਝ ਆਰਮਜ਼ ਐਕਟ ਦੇ ਨੇ, ਕੁਝ ਲੁੱਟਾਂ ਖੋਹਾਂ ਦੇ ਨੇ।
ਕਿਹੜੇ ਜੀ, ਦੱਸ ਦਿਓ ਕਿਹੜੇ ਕਿਸ ਤਰ੍ਹਾਂ।
ਇੱਕ ਸਰ, ਖੰਨਾ ਸਾਹਿਬ, ਇਹ ਤੁਹਾਡੀ ਗੱਲ ਸਪਸ਼ਟ ਨਹੀਂ ਹੋਈ ਕਿ ਪੈਟਰੋਲ ਤੇ ਕੀ ਕੀਤਾ ਹੋਇਆ 75?
75 ਪੈਸੇ ਵੈਟ ਵਧਾਇਆ।
ਵਧਾਇਆ।
ਹਾਂ, ਹੁਣ ਜਦੋਂ ਤੇਲ ਪਾਉਂਗੇ ਪਤਾ ਲੱਗ ਜਾਊਗਾ।
ਹਾਂ, ਮੈਂ ਫੋਟੋ ਤੋਂ।
ਇੱਕ ਪੰਜਾਬ ਸਰਕਾਰ ਨੇ ਅੱਜ ਇੰਡਸਟਰੀ ਦੇ ਉੱਪਰ ਕੁਝ ਘੰਟਿਆਂ ਵਾਸਤੇ 2 ਰੁਪਏ ਪਰ ਕਿਲੋਵਾਟ ਚਾਰਜ ਵੀ ਵਧਾਤਾ ਹੈ ਪੰਜਾਬ ਸਰਕਾਰ ਨੇ ਬਿਜਲੀ ਦੇ ਉੱਪਰ।
ਦੇਖੋ, ਅਸੀਂ ਪਹਿਲਾਂ ਵੀ ਤੁਹਾਨੂੰ Press Conference ਸਿਰਫ ਬਿਜਲੀ ਤੇ ਕੀਤੀ ਸੀ ਮੈਂ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ 5 ਰੁਪਏ ਅਸੀਂ ਯੂਨਿਟ ਇੰਡਸਟਰੀ ਨੂੰ ਦੇਵਾਂਗੇ। ਜਿਹੜਾ ਯੂਨਿਟ ਇਹਨਾਂ ਨੇ 9.5 ਤੋਂ ਲੈ ਕੇ 10 ਰੁਪਏ ਯੂਨਿਟ ਤੱਕ ਇਹ ਦੇ ਨੇ। ਹੁਣ ਤੁਸੀਂ ਜਿਹੜੀ ਜਾਣਕਾਰੀ ਦੇ ਰਹੇ ਆ, ਇਹਦਾ ਮਤਲਬ ਇਹ ਇਲੈਕਸ਼ਨ ਬਿਲਕੁਲ ਇਲੈਕਸ਼ਨ ਦੌਰਾਨ ਤੇ ਲੋਕਾਂ ਨੂੰ ਘੱਟ ਤੋਂ ਘੱਟ ਰਿਲੀਫ ਦੇਣ ਦੇ ਜਿਹੜੇ ਫੈਸਲੇ ਆ ਉਹ ਲਏ ਜਾਂਦੇ ਨੇ, ਘੱਟ ਤੋਂ ਘੱਟ ਲੋਕ ਇਹਤੇ ਵਿਸ਼ਵਾਸ ਕਰਨ। ਇਹਦਾ ਮਤਲਬ ਇਹ ਸਰਕਾਰ ਆਪਣੀ ਹਾਰ ਮੰਨ ਕੇ ਜਿਹੜੇ ਹੈ ਲੈ ਰਹੇ ਨੇ, ਨਹੀਂ ਤਾਂ ਅੱਛੇ ਲੋਕਾਂ ਨੂੰ ਸ਼ਾਮਲ ਕਰਦਾ, ਟੈਕਸ ਲਾਉਣ ਤੋਂ ਪਹਿਲਾਂ 34 ਵਾਰ ਸੋਚਦਾ, ਕਾਨਫੀਡੈਂਸ ਲੈਂਦਾ, ਲੇਕਿਨ ਇਹ ਫੈਸਲਾ ਲੈਣ ਦਾ ਇਹੀ ਹੈ ਰਿਜ਼ਲਟ ਨਿਕਲਦਾ ਕਿ ਸਰਕਾਰ ਨੇ ਆਪਣੀ ਹਾਰ ਮੰਨ ਲਈ। ਲਓ ਜੀ, ਆ ਪਹਿਲੀ ਫੋਟੋ ਹੈ
ਸੰਦੀਪ ਦੀ।
ਜਿਹੜੀ ਅਰੋੜਾ ਜੀ ਔਰ ਸੰਦੀਪ। ਸੰਦੀਪ, ਇੱਕ ਮਿੰਟ,
ਮੈਂ
ਕਮਲ ਕੁਮਾਰ ਗੋਰੀ,
ਖੰਨਾ ਜੀ, ਆ ਮੈਨੂੰ ਫੜਾ ਦਿਓ ਪਰਚੀ, ਤੁਸੀਂ ਦੋਨੇ ਤਰ੍ਹਾਂ ਪੜ੍ਹ ਲਓ।
ਇਹਦੇ ਖਿਲਾਫ ਵੀ ਆਰਮਜ਼ ਐਕਟ, ਲੁੱਟ ਖੋਹ ਦੇ ਮੁਕੱਦਮੇ ਦਰਜ ਨੇ। ਕਮਲ ਕੁਮਾਰ ਗੋਰੀ,
ਖੰਨਾ ਜੀ, ਇਹ ਪਹਿਲਾਂ ਕਿਹੜੀ ਪਾਰਟੀ ਸੀਗੇ ਜੀ ਇਹ?
ਇਹ ਜਿਹੜੇ ਗੈਂਗਸਟਰ ਹੁੰਦੇ ਉਹੀ ਸੀਗੇ ਜੀ।
ਕਿਹੜੀ ਪਾਰਟੀ?
ਮੈਂ ਗੈਂਗਸਟਰ ਸੀਗੇ ਕਹੀ ਜਾਂਦਾ ਮੈਂ। ਠੀਕ ਹੈ ਜੀ।
सर, सियासी चेहरे कम पड़ गए क्या गैंगस्टर्स को ऐड कर रहे हैं? सियासी चेहरे कम पड़ गए हैं क्या गैंगस्टर्स को ऐड करे जा रहे हैं?
ਖੰਨਾ ਜੀ, ਉੱਧਰ
ਬੜਾ ਇੱਕ ਅੱਛਾ ਕੁਐਸਚਨ ਪ੍ਰੈਸ ਤੋਂ ਆਇਆ, ਮੈਂ ਤਾਂ ਹੀ ਖੜੇ ਹੋਏ ਕਰ ਰਿਹਾ ਸੀ। ਹਾਂ, ਖੜੇ ਹੋਏ ਤਾਂ ਹੀ ਕਰ ਰਿਹਾ ਸੀ ਕਿ ਉਹ ਮੈਨੂੰ
ਮਾਈਕ ਮਾਈਕ ਲੈ ਲਓ ਜੀ।
ਬਸ ਹੋ ਗਿਆ। ਇੱਕ ਬਹੁਤ ਅੱਛਾ ਕੁਐਸਚਨ ਆਇਆ, ਕਿਆ ਸਿਆਸੀ ਚਿਹਰੇ ਘਟ ਗਏ ਜਿਹੜੇ ਗੈਂਗਸਟਰ ਸ਼ਾਮਲ ਕਰਨ ਲੱਗ ਗਏ? ਬਹੁਤ ਅੱਛਾ, thank you. ਇਹ ਟੈਗਲਾਈਨ ਹੈ, thank you.